ਹੁਣ ਆ ਕੇ ਮੇਰਾ ਵਾਲੀਏ ਮਿਹਰਾਂ ਦੇ ਛੱਟੇ ਮਾਰ ਦੇ, ਅਸੀਂ ਦਰ ਤੇਰੇ ਤੇ ਆਣ ਖਲੋਤੇ ਮਾਂ, ਦਰ ਤੇਰੇ ਤੇ ਆਣ ਖਲੋਤੇ, ਅਸੀਂ ਦਰ ਤੇਰੇ ਤੇ ਆਣ ਖਲੋਤੇ, ਸਾਡੇ ਵਿਗੜੇ ਕਾਜ ਸਵਾਰ ਦੇ। ਹੁਣ ਆ ਕੇ ਮੇਰਾ ਵਾਲੀਏ ਮਿਹਰਾਂ ਦੇ ਛੱਟੇ ਮਾਰ ਦੇ, ਹੁਣ ਆ ਕੇ ਮੇਰਾ ਵਾਲੀਏ ਮਿਹਰਾਂ ਦੇ ਛੱਟੇ ਮਾਰ ਦੇ।
ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਮੌਜੂਦ ਮੰਦਿਰ ਮਾਤਾ ਜੈੰਤੀ ਦੇਵੀ ਦਾ, ਮਾਤਾ ਜੈੰਤੀ ਦੇਵੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਕੁੱਕੂ ਭਗਤ ਮੁੱਲਾਪੁਰ ਗਰੀਬਦਾਸ ਦੇ ਵੱਲੋਂ ਮਾਤਾ ਦੀ ਚੌਂਕੀ ਕਰਵਾਈ ਗਈ, ਜਿਸ ਦੇ ਵਿੱਚ ਕਿ ਵਿਸ਼ੇਸ਼ ਤੌਰ ਤੇ ਗੁਲਾਮ ਬਾਬਾ ਮੁੰਨਾ ਸ਼ਾਹ ਕਾਦਰੀ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਮੁੰਨਾ ਸ਼ਾਹ ਕਾਦਰੀ ਦੇ ਵੱਲੋਂ ਕੁੱਕੂ ਭਗਤ ਨੂੰ ਸਨਮਾਨਿਤ ਕੀਤਾ ਗਿਆ ਅਤੇ ਵਿਚਾਰ ਸਾਂਝੇ ਕੀਤੇ ਗਏ। ਇਲਾਕੇ ਦੀ ਸੰਗਤ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਗਿਆ ਅਤੇ ਵੱਖ-ਵੱਖ ਕਲਾਕਾਰਾਂ ਦੇ ਵੱਲੋਂ ਮਾਤਾ ਦੀਆਂ ਭੇਟਾਂ ਗਾ ਕੇ ਚੌਂਕੀ ਦੇ ਵਿੱਚ ਹਾਜ਼ਰੀ ਲਗਵਾਈ ਗਈ। ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਵਸਿਆ ਪ੍ਰਾਚੀਨ ਮੰਦਿਰ ਮਾਤਾ ਜੈੰਤੀ ਦੇਵੀ ਦਾ, ਜਿਸ ਦੇ ਹਜ਼ਾਰਾਂ ਹੀ ਭਗਤ ਮਾਤਾ ਦੇ ਦਰਬਾਰ ਦੇ ਵਿੱਚ ਆ ਕੇ ਮਾਤਾ ਦੀ ਸੇਵਾ ਕਰਦੇ ਹੈ, ਸਜਦਾ ਕਰਦੇ ਆ। ਹਰ ਸਾਲ ਵੱਡੇ ਪੱਧਰ ਤੇ ਲੰਗਰ ਵੀ ਲਗਾਉਂਦੇ ਆ। ਵਿੱਚੋਂ ਹੀ ਭਗਤ ਮੁੱਲਾਪੁਰ ਗਰੀਬਦਾਸ ਤੋਂ ਕੁੱਕੂ ਭਗਤ, ਜੋ ਕਈ ਸਾਲਾਂ ਤੋਂ ਮਾਤਾ ਦੇ ਦਰਬਾਰ ਦੇ ਵਿੱਚ ਜੀ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਸੋ ਅੱਜ ਵੀ ਕੁੱਕੂ ਭਗਤ ਜੀ ਵੱਲੋਂ ਮਾਤਾ ਦੇ ਦਰਬਾਰ ਤੇ ਮਾਤਾ ਜੈੰਤੀ ਦੇਵੀ ਦਾ ਜੋ ਜਨਮ ਦਿਨ ਮਨਾਇਆ ਗਿਆ ਹੈ। ਸੋ ਸਾਡੇ ਮੌਜੂਦ ਹੈ ਸੇਵਾਦਾਰ ਜੀ, ਜਿਨ੍ਹਾਂ ਨੇ ਸੇਵਾ ਦੇ ਵਿੱਚ ਯੋਗਦਾਨ ਪਾਇਆ। ਸੋ ਸਾਰੇ ਤੁਸੀਂ ਵੇਖ ਸਕਦੇ ਹੋ। ਸੋ ਗੱਲਬਾਤ ਕਰਦੇ ਆ ਜੀ ਕੁੱਕੂ ਭਗਤ ਜੀ ਨਾਲ। ਇੱਧਰ ਆ। ਸਾਲਾਂ ਤੋਂ ਮਾਤਾ ਜੀ ਦੀ ਤੁਸੀਂ ਸੇਵਾ ਕਰਦੇ ਆ ਰਹੇ ਹੋ?
ਵੀਰੇ ਹੁਣ ਆਏ ਨਹੀਂ ਪਤਾ ਲੱਗਦਾ ਕਿੰਨੇ ਸਾਲ ਹੋ ਗਏ, ਜਦ ਤੇ ਸੋਝੀ ਲੱਗੀ ਬਾ ਇੱਧਰ ਹੀ ਨੂੰ ਲੱਗੇ ਪਏ ਸੀ।
ਹੂੰ ਹੂੰ ਅੱਜ ਮਾਤਾ ਦੇ ਦਰਬਾਰ ਦੇ ਵਿੱਚ ਜੋ ਮਾਤਾ ਦਾ ਤੁਸੀਂ ਜਨਮ ਦਿਨ ਮਨਾਇਆ ਹੈ, ਕਿੰਨਾ ਕੁ ਪਿਆਰ ਮਿਲਿਆ ਭਗਤਾਂ ਦੇ ਵੱਲੋਂ ਤੇ ਕਿੰਨਾ ਕੁ ਮਨ ਨੂੰ ਸੰਤੁਸ਼ਟੀ ਮਿਲੀ ਹੈ?
ਹਾਂ ਜੀ, ਹਾਂਜੀ, ਬਹੁਤ ਖੁਸ਼ੀ ਮਿਲੀ ਹੈ ਜੀ।
ਹੂੰ
ਮਾਤਾ ਜੀ ਨੇ ਆਪ ਕਰਵਾਇਆ, ਹਰ ਭਾਈਆਂ ਦਾ ਕਿਰਪਾ ਕਰ ਹੋਇਆ, ਸਭ ਕੁਝ ਉਹ ਆਪੇ ਕਰਾਉਣੇ ਵਾਲੇ ਜੀ ਮਾਤਾ ਜੀ।
ਹੂੰ ਹੂੰ
ਯਾਰ ਆ ਭਾਈ ਸੰਗਤ ਕੀ ਗੱਲ ਹੈ, ਨਗਰ ਖੇੜੇ ਗੱਲ ਹੈ। ਹਾਂਜੀ,
ਪਹਿਲਾਂ ਵੀ ਤੁਸੀਂ ਇਹ ਜਨਮ ਦਿਨ ਮਨਾਇਆ ਕਿ ਇਹ ਪਹਿਲੀ ਵਾਰੀ ਏਦਾਂ?
ਨਹੀਂ, ਪਹਿਲਾਂ ਵੀ ਕਈ ਗੱਲਾਂ ਹੋ ਗਏ ਜੀ।
ਹੂੰ ਹੂੰ
ਹਾਂਜੀ, ਕਈ ਗੱਲਾਂ ਹੋ ਗਿਆ ਜੀ। ਆਹ ਮਾਤਾ ਕੀ ਕਿਰਪਾ ਹੋ ਜਾਂਦੀ, ਉਹ ਹਰ ਕਈ ਸਾਲ ਲੱਗ ਹੋ ਗਏ ਇਸੀ ਕੰਮ ਨੂੰ ਚੱਲਦੇ ਨੂੰ ਜੀ।
ਹੂੰ
ਮਾਤਾ ਕੀ ਕਿਰਪਾ ਗੱਲ ਹੋ ਰਿਹਾ, ਭਾਈਆਂ ਕੀ ਕਿਰਪਾ ਗੱਲ ਹੋ ਰਿਹਾ। ਹਾਂਜੀ,
ਭਗਤ ਜੀ, ਤੁਸੀਂ ਸਾਰਾ ਕੁਝ ਜੋ ਆਪਣੇ ਜੀਵਨ ਦਾ ਮਾਤਾ ਨੂੰ ਸੌਂਪਦੇ, ਕਦੇ ਮਹਿਸੂਸ ਕਰਿਆ ਵੀ ਮੈਂ ਵੀ ਦੁਨੀਆਦਾਰੀ ਦੇ ਵਿੱਚ ਪੈਂਦਾ ਜਾਂ ਮੇਰੇ ਵੀ ਬਾਲ ਬੱਚੇ ਹੁੰਦੇ ਏਦਾਂ?
ਨਹੀਂ ਜੀ, ਬਸ ਜਿੱਥੇ ਕਿ ਮੇਰੀ ਡਿਊਟੀ ਉੱਥੇ ਲਾਤੀ ਮੈਂ, ਆਪਾਂ ਖੁਸ਼ ਆ, ਜਿੱਥੇ ਉਹ ਰੱਖਿਆ ਉੱਥੇ ਰਹਿਣਾ ਪੈਣਾ ਜੀ।
ਹੂੰ ਹੂੰ ਜੋ ਅੱਜ ਪਿੰਡ ਦੇ ਨੌਜਵਾਨ ਹੈ ਤੇ ਹੋਰ ਜੋ ਬਜ਼ੁਰਗ ਹੈ, ਕਿੰਨਾ ਕੁ ਜੋ ਤੁਹਾਨੂੰ ਸਹਿਯੋਗ ਕਰਦੇ ਆ ਹਰ ਪ੍ਰੋਗਰਾਮ ਦੇ ਵਿੱਚ?
ਹਾਂਜੀ, ਹਰੇਕ ਸਾਰਾ ਪਿਆਰੇ ਦਿੰਦੇ ਜੀ ਸਾਰੇ।
ਹੂੰ
ਹਾਂਜੀ, ਬਾ- ਮਾਤਾ ਕੀ ਕਿਰਪਾ ਹੈ, ਸਭ ਪਿਆਰ ਦਿੰਦੇ ਜੀ।
ਸੋ ਮਾ- ਹੂੰ।
ਨਾ ਭਾਈਆਂ ਗੈਲੇ ਬੰਦਾ ਬੜਾ ਜੀ, ਵਿੱਚੇ ਸੰਗਤ ਆ ਗਈ, ਸਭ ਆ ਗਏ, ਲਾਲੇ ਵੀ ਵਿੱਚੇ ਸਭ ਆ ਗਏ, ਮਾਤਾ ਕੇ ਪਰਿਵਾਰ ਹੈ ਸਭ, ਨਗਰ ਖੇੜੇ ਦੀ ਕਿਰਪਾ। ਹਾਂਜੀ।
ਅੱਜ ਦਰਬਾਰ ਦੇ ਵਿੱਚ ਮੁੰਨਾ ਸ਼ਾਹ ਕਾਦਰੀ ਵੱਲੋਂ ਵੀ ਅੱਜ ਜੋ ਇੱਥੇ ਸਮੂਲੀਅਤ ਕੀਤੀ ਗਈ ਹੈ, ਕਿੱਦਾਂ ਦੇਖਦੇ ਹੋ ਜੀ ਉਹਨਾਂ ਨੂੰ?
ਬ- ਬੜਾ ਮਨ ਖੁਸ਼ ਹੋਇਆ ਜੀ।
ਹੂੰ।
ਹਾਂ, ਆਤਮਾ ਖੁਸ਼ ਹੁੰਦੀ ਜੀ ਜਦ ਕੋਈ ਰੂਹ ਆਵੇ ਤਾਂ ਬੜਾ ਖੁਸ਼ ਹੁੰਦਾ।
ਹੂੰ।
ਮਾਤਾ ਕੀ ਕਿਰਪਾ ਕਰ ਉਹਨਾਂ ਨੇ, ਮਾਤਾ ਨੇ ਉਹਨਾਂ ਨੂੰ ਵੀ ਬੁਲਾ ਲਿਆ, उनकी भी हाजिरी कबूल कर ली, बड़ी खुशी की बात है।
ਹੂੰ। ਹੂੰ।
हाँ जी, हमारे नगर में प्रवेश हुए।
ਹੂੰ। ਕਰਦੇ।
ਸੋ ਜੈਕਾਰਾ ਮਾਂ ਜੈੰਤੀ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਮਾਤਾ ਰਾਣੀ ਮਾਂ ਜੈੰਤੀ ਦੇਵੀ ਦੀ ਅਸੀਮ ਕਿਰਪਾ ਦੇ ਨਾਲ ਮਹਾਮਾਈ ਦੀ ਇਹ ਚੌਂਕੀ ਕਰਵਾਈ ਗਈ ਹੈ ਭਗਤਾਂ ਵੱਲੋਂ। ਮਾਂ ਜੈੰਤੀ ਦੇਵੀ ਦੇ ਜਨਮ ਦਿਵਸ ਤੇ ਇਹ ਮਹਾਮਾਈ ਨੂੰ ਆਪਣੇ ਘਰ ਦੇ ਵਿੱਚ ਬੁਲਾਇਆ ਹੈ। ਇਹ ਭਗਤ ਜੀ ਵੱਲੋਂ ਹਰ ਸਾਲ ਆਪਣੀ ਸੇਵਾ ਲਗਾਈ ਜਾਂਦੀ ਹੈ ਤੇ ਇਹਨਾਂ ਦੀ ਸੇਵਾ ਦੇ ਨਾਲ ਇਹ ਇਹਨਾਂ ਬੱਚਿਆਂ ਦੀ ਜਿਹੜੀ ਸੇਵਾ ਹੁੰਦੀ ਹੈ, ਕਈਆਂ ਵੱਲੋਂ ਆਪਣੀ ਹਾਜ਼ਰੀ ਗਾ ਕੇ ਲਵਾ ਕੇ, ਭਜਨ ਮਾਤਾ ਦੇ ਗਾ ਕੇ ਹਾਜ਼ਰੀ ਲਵਾਈ ਜਾਂਦੀ ਹੈ, ਕਈਆਂ ਵੱਲੋਂ ਲੰਗਰ ਵਰਤਾ ਕੇ ਹਾਜ਼ਰੀ ਲਗਾਈ ਜਾਂਦੀ ਹੈ। ਸੋ ਹਰ ਤਰ੍ਹਾਂ ਦੀ ਹਾਜ਼ਰੀ ਜਿਹੜੀ ਮਹਾਰਾਣੀ ਕਬੂਲ ਕਰਦੀ ਹੈ। ਸੋ ਮੈਂ ਤਾਂ ਪਹਿਲੀ ਵਾਰ ਇਸ ਇਸ ਡੇਰੇ ਦੇ ਵਿੱਚ ਆਇਆ ਹਾਂ ਕੁੱਕੂ ਭਗਤ ਜੀ ਦੇ। ਅਕਸਰ ਜਯੰਤੀ ਦੇ ਵਿੱਚ ਜਦੋਂ ਮੇਲੇ ਜਾਂ ਆਉਂਦੇ ਜਾਂਦੇ ਆ, ਉਸ ਟਾਈਮ ਲੰਗਰ ਪ੍ਰਸ਼ਾਦ ਛਕੀਦਾ, ਬਟ ਇਹ ਚੌਂਕੀ ਦੇ ਵਿੱਚ ਅਸੀਂ ਪਹਿਲੀ ਵਾਰ ਹਾਜ਼ਰੀ ਲਗਾਈ ਹੈ। ਅਸੀਂ ਭਗਤ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਹਾਜ਼ਰੀ ਪਹਿਲੀ ਵਾਰ ਲਾਈ ਹੈ। ਉੱਦਾਂ ਦਰਬਾਰ ਦੇ ਦਰਸ਼ਨ ਬਹੁਤ ਵਾਰੀ ਕੀਤੇ ਆ। ਸਾਡੇ ਭਗਤ ਜੀ ਹਰ ਸਾਲ ਜਦੋਂ ਮਹਾਮਾਈ ਦਾ ਮੇਲਾ ਹੁੰਦਾ, ਉਦੋਂ ਲੰਗਰ ਲਗਾਉਂਦੇ ਆ। ਸਾਰੀ ਸੰਗਤ ਇੱਥੇ ਲੰਗਰ ਛਕ ਕੇ ਜਾਂਦੀ ਹੈ ਤੇ ਮਹਾਮਾਈ ਦੀ ਐਸੀ ਕਿਰਪਾ ਹੈ ਕਿ ਲਗਾਤਾਰ ਤਿੰਨ ਦਿਨ ਮੇਲਾ, ਤਿੰਨ ਦਿਨ ਲੰਗਰ ਚੱਲਦਾ ਮਹਾਮਾਈ ਦਾ, ਔਰ ਆਸ਼ੀਰਵਾਦ ਜਦੋਂ ਹੁੰਦਾ ਸਾਰੇ ਭਗਤਾਂ ਤੇ, ਫੇਰ ਹੀ ਸਭ ਕੁਝ ਮਿਲਦਾ ਹੈ। ਔਰ ਅੱਜ ਮੈਨੂੰ ਬਹੁਤ ਖੁਸ਼ੀ ਹੋਈ, ਮਹਾਮਾਈ ਦੇ ਜਨਮ ਦਿਵਸ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਮਾਂ ਦੇ ਚਰਨਾਂ 'ਚ ਹਾਜ਼ਰੀਆਂ ਲਾਈਆਂ, ਮਹਾਮਾਈ ਦਾ ਪਿਆਰ ਤੇ ਸੰਗਤਾਂ ਦਾ ਪਿਆਰ ਮਿਲਿਆ ਜੀ।
ਹੂੰ। ਚਲੋ ਦੋ ਬੋਲ ਪੱਕੀ ਭੇਟ ਕੇ ਜੋ ਸਾਡੇ ਦਰਸ਼ਕਾਂ ਨੂੰ ਸੁਣਾਓ ਜੀ, ਪੱਕੀ ਭੇਟ ਹੈ।
ਪੱਕੀਆਂ ਭੇਟਾਂ ਦੇਖੋ ਜੀ, ਅੱਜ ਕੱਲ ਵੈਸੇ ਕੋਈ ਬਹੁਤ ਘੱਟ ਗਾਉਂਦੇ ਨੇ, ਪਰ ਪੁਰਾਤਨ ਸਮੇਂ ਤੋਂ ਚਲਦੀਆਂ ਆ ਰਹੀਆਂ। ਦੋ ਬੋਲ ਮੈਂ ਸੁਣਾ ਦਿੰਦਾ। ਹੁਣ ਆ ਕੇ ਮਿਹਰਾਂ ਵਾਲੀਏ, ਮਿਹਰਾਂ ਦੇ ਛੱਟੇ ਮਾਰ ਦੇ, ਅਸੀਂ ਦਰ ਤੇਰੇ ਤੇ ਆਣ ਖਲੋਤੇ, ਮਾਂ ਦਰ ਤੇਰੇ ਤੇ ਆਣ ਖਲੋਤੇ, ਅਸੀਂ ਦਰ ਤੇਰੇ ਤੇ ਆਣ ਖਲੋਤੇ, ਸਾਡੇ ਵਿਗੜੇ ਕਾਜ ਸਵਾਰ ਦੇ। ਹੁਣ ਆ ਕੇ ਮਿਹਰਾਂ ਵਾਲੀਏ, ਮਿਹਰਾਂ ਦੇ ਛੱਟੇ ਮਾਰ ਦੇ, ਹੁਣ ਆ ਕੇ ਮਿਹਰਾਂ ਵਾਲੀਏ, ਮਿਹਰਾਂ ਦੇ ਛੱਟੇ ਮਾਰ ਦੇ। ਸੋ ਐਦਾਂ ਦੀਆਂ ਪੱਕੀਆਂ ਭੇਟਾਂ ਮੈਂ ਸਾਰੇ ਭਗਤਾਂ ਨੂੰ ਕਹਾਂਗਾ, ਜਿੰਨੇ ਵੀ ਜਾਗਰਣ ਲਾਈਨ 'ਚ ਹੈ, ਕਿ ਪੱਕੀਆਂ ਭੇਟਾਂ ਵੀ ਜ਼ਰੂਰ ਗਾਇਆ ਕਰੋ। ਇਹ ਪੱਕੀ ਭੇਟ ਦੇ ਨਾਲ ਸਿੱਧੀ ਮਾਂ ਦੇ ਚਰਨਾਂ 'ਚ ਹਾਜ਼ਰੀ ਲੱਗਦੀ ਹੈ। ਬੋਲੋ ਸੱਚੇ ਦਰਬਾਰ ਕੀ ਜੈ।
ਸੋ ਸਾਡੇ ਨਾਲ ਸੋਸ਼ਲ ਅਰਵਿੰਦਪੁਰੀ ਜੀ ਵੀ ਸਾਡੇ ਨਾਲ ਹੈ। ਪੁਰੀ ਸਾਹਿਬ, ਪਿੰਡ ਮੁੱਲਾਪੁਰ ਗਰੀਬਦਾਸ ਤੇ ਪੂਰੀ ਰਹਿਮਤ ਹੈ ਮਾਤਾ ਦੀ। ਸੋ ਹਰ ਸਾਲ ਕੁੱਕੂ ਭਗਤ ਜੀ ਦੇ ਵੱਲੋਂ ਸੇਵਾ ਦੇ ਵਿੱਚ ਲੰਗਰ ਲਗਾਏ ਜਾਂਦੇ, ਕਿਸ ਤਰ੍ਹਾਂ ਦੇਖਦੇ ਹੋ ਹਰ ਸਾਲ ਵੱਡੇ ਪੱਧਰ ਤੇ?
ਪਹਿਲਾਂ ਤਾਂ ਜੰਗਲ 'ਚ ਮੰਗਲ ਲਗਾਉਣ ਵਾਲੀ ਸਾਡੀ Mata Jayanti Devi ਜੀ ਦੀ ਜੈ।
ਹੂੰ।
ਕਿਉਂਕਿ ਮਾਤਾ ਰਾ- ਸਾਰੇ ਜੈਕਾਰਾ
ਖੁੱਲ ਕੇ ਲਾ ਲਓ ਜੈਕਾਰਾ, ਸਾਰੇ ਪਿੱਛੇ ਬੋਲੂਗੇ ਜੀ।
ਜੈਕਾਰਾ ਮਾਂ ਜੈੰਤੀ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਸਾਡੀ ਇਕੱਲੀ ਨਗਰੀ ਤੇ ਨਹੀਂ, ਪੂਰੀ ਦੇਸ਼ ਦੁਨੀਆ ਤੇ ਮਾਤਾ ਦਾ, ਸਾਡੇ ਗੁਰੂਆਂ ਪੀਰਾਂ ਦਾ, ਇਹ ਇਹ ਸਾਡੀ ਧਰਤੀ ਓ ਭਾਗਾਂ ਵਾਲੀ ਹੈ, ਜਿੱਥੇ ਸਾਡੇ ਭਗਤ ਜੀ, ਕੁੱਕੂ ਭਗਤ ਜੀ, ਜਿਹੜੇ ਮੇਰੇ ਖਿਆਲ ਹੈ ਵੀ ਜੰਗਲ ਚ ਮੰਗਲ ਅਸੀਂ ਛੋਟੇ ਹੁੰਦੇ ਤੋਂ ਇੱਥੇ ਆ ਰਹੇ, ਔਰ ਇਹ ਇਹਨਾਂ ਦਾ ਬਹੁਤ ਵੱਡਾ ਇੱਕ ਜਿਹੜਾ ਹੈ ਇਹ ਯੋਗਦਾਨ ਕਹਿ ਲਓ, ਮਾਤਾ ਰਾਣੀ ਦੀ ਕਿਰਪਾ ਕਹਿ ਲਓ ਇਹਨਾਂ ਤੇ।
ਹੂੰ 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 ਹੂੰ
ਔਰ ਇਹ ਸੰਗਤ ਜਿਹੜੀ ਹੈ ਪੂਰੇ ਇਲਾਕੇ ਦੀ ਜਿਹੜੀ ਜੁੜੀ ਵੀ ਹੈ, ਆ ਕੇ ਇੱਥੇ ਆਸ਼ੀਰਵਾਦ ਲੈਂਦੀ ਸਮੇਂ-ਸਮੇਂ ਤੇ। ਤੁਸੀਂ ਵੀ ਇੱਥੇ ਪਹੁੰਚੇ ਹੋ ਔਰ ਕਿੰਨਾ ਆਨੰਦ ਇੱਥੇ, ਕਿੰਨੀ ਅੱਛੀ ਗੁਣਗਾਨ ਸਾਡੇ ਸੰਦੀਪ ਗੁਰਦਾਸ, ਅਮਨ ਜੀ, ਸਾਡੇ ਲੱਖਾ ਜੀ, ਹੋਰ ਸਾਡੇ ਭੁੱਟੋ ਬੈਂਜੋ, ਬਹੁਤ ਅੱਛੇ ਅੱਛੇ ਕਲਾਕਾਰ।
ਹੂੰ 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 ਹੂੰ
ਮੈਂ ਕਹਿੰਦਾ ਕਿਹਦਾ ਕਿਹਦਾ ਨਾਂ ਲੈ ਦਈਏ ਵੀ ਅੱਜ ਇੰਨਾ ਆਨੰਦ ਆ ਰਿਹਾ ਸੀ ਵੀ ਦਿਲ ਕਰਦਾ ਸੀ ਵੀ ਪੂਰੀ ਰਾਤ ਤੱਕ ਉਹ ਚੱਲੇ। ਚਲੋ, ਪਰ ਜਿੰਨੀ ਦੇਰ ਮਾਤਾ ਰਾਣੀ ਨੇ ਹੁਕਮ ਦਿੱਤਾ, ਤੁਹਾਡਾ ਸਾਰਿਆਂ ਦਾ ਪਿਆਰ ਪਾ ਅਸੀਂ ਇੱਥੇ ਲੰਗਰ ਵੀ ਚੱਲੇ ਆ ਔਰ ਇਸ ਤਰ੍ਹਾਂ ਹੀ ਚੱਲਦੇ ਆ।
ਪ੍ਰੋਗਰਾਮ। ਹੂੰ ਹੂੰ
ਮੇਰੇ ਖਿਆਲ ਸਾਲ 'ਚ ਬੜੇ ਮੇਲੇ ਵੀ ਮਾਤਾ ਦੇ ਆ, ਹੋਰ ਵੀ ਪ੍ਰੋਗਰਾਮ ਆਉਂਦੇ। ਅੱਜ ਅ, ਮਹਾਵੀਰ ਜਯੰਤੀ ਜੀ ਹੈ, ਉਹਦੀ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇਸ ਤਰ੍ਹਾਂ ਹੀ ਚੱਲਦੇ ਰਹੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ, ਜੈ ਮਾਤਾ ਸੀਤਾ ਜੀ।
ਹੂੰ
ਸਾਰਿਆਂ ਦੇ ਇਹ ਆਸ਼ੀਰਵਾਦ ਨਾਲ ਇਹ ਔਰ ਤੁਹਾਡਾ ਜਿਹੜਾ ਪ੍ਰੇਮ ਭਾਵ ਹੈ, ਤੁਹਾਡੀ ਭਗਤੀ ਹੈ। ਇਹ ਦੇਖੋ ਸੰਗਤ ਖੜੀ ਹੈ, ਆ ਬੱਚੇ ਇਹ ਦੇਖੋ ਕਲਕੱਤਾ ਤੋਂ ਆਏ ਆ।
ਹੂੰ
ਇਹ ਹੈ ਤਾਂ ਬੱਚੇ ਮੁੱਲਾਂਪੁਰ ਦੇ ਹੀ ਆ। ਨਿਖਤ ਆਈ ਹੈ ਵਿਚਾਰੀ, ਇਹਨਾਂ ਦੀ ਮਾਤਾ ਮੋਹਣੀ ਜੀ, ਉਹ ਖੜੇ ਆ ਹੈਂ, ਉਹ ਆਏ ਆ।
ਹੂੰ
ਬੜੀ ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚੀ ਹੈ। ਤੇ ਸਾਡੇ ਸਭ ਤੋਂ ਬੜੀ ਹੈ ਗੁਲਾਮ ਬਾਬਾ ਮੁੰਨਾ ਸ਼ਾਹ ਕਾਦਰੀ ਜੀ, ਜਿਨ੍ਹਾਂ ਦਾ ਇੱਥੇ ਦਰਬਾਰ ਹੈ ਆਪਣੇ ਆਪਣੇ ਸਿਉਂਕ ਚ ਬਹੁਤ ਵੱਡਾ ਔਰ ਬੜੀ ਰਹਿਮਤ ਹੈ ਹੈਂ।
ਹੂੰ ਕਿਉਂ ਹੂੰ
ਸੋ ਉਹਨਾਂ ਨੇ ਆ ਕੇ ਇੱਥੇ ਆਪਣੇ ਚਰਨ ਪਾਏ ਔਰ ਕੁੱਕੂ ਭਗਤ ਜੀ ਨਾਲ ਬੜਾ ਪ੍ਰੇਮ ਹੈ।
ਹੂੰ
ਚਲੋ ਸਭ ਤੇ ਆਸ਼ੀਰਵਾਦ ਹੈ ਉਹਨਾਂ ਦਾ ਵੀ। ਸੋ ਇਹ ਕਾਰਜ ਜਿਹੜੇ ਹੈ ਸਭ ਦੇ ਸਹਿਯੋਗ ਨਾਲ, ਸਭ ਦੇ ਆਸ਼ੀਰਵਾਦ ਨਾਲ, ਵੱਡੇ ਗੁਰੂਆਂ ਪੀਰਾਂ ਦੇ ਬੜਾ ਅਹ, ਉਹ ਹੈ ਆਸ਼ੀਰਵਾਦ ਉਹਨਾਂ ਦੇ, ਉਹਦੇ ਨਾਲ ਇਹ ਜਿਹੜਾ ਹੈ ਕਾਰਜ ਹੁੰਦੇ ਆ ਔਰ ਹੁੰਦੇ ਰਹਿਣਗੇ। ਸੋ ਮੈਂ ਤੁਹਾਡਾ ਸਾਰਿਆਂ ਦਾ, ਸੰਗਤਾਂ ਦਾ, ਸਾਡੀ ਮਿਊਜ਼ਿਕ ਗਰੁੱਪ ਸੰਦੀਪ ਗੁਰਦਾਸ, ਅਮਨ ਜੀ, ਭੁੱਟੋ ਜੀ ਔਰ ਲੱਖਾ ਜੀ, ਜਿੰਨੀ ਵੀ ਇੱਥੇ ਮੇਰਾ ਖਿਆਲ ਹੈ ਵੀ ਕਲਾਕਾਰਾਂ ਦੀ ਲਾਈਨ ਲੱਗੀ ਰਹੀ ਹੈ। ਔਰ ਕੋਈ ਬੱਚਾ ਕਲਾਕਾਰ ਜਿਹੜਾ ਬਹੁਤ ਬਾਲੀਵੁੱਡ ਹਾਲੀਵੁੱਡ 'ਚ ਛਾ ਰਿਹਾ, ਦਕਸ਼ ਗੁ- ਗੁਪਤਾ ਮੁੱਲਾਂਪੁਰ, ਤੇ ਉਹਨਾਂ ਦਾ ਵੀ ਪਰਿਵਾਰ, ਉਹ ਸਾਰੇ ਇੱਥੇ ਹਾਜ਼ਰੀ ਲਵਾ ਕੇ ਗਏ।
ਸਾਰਿਆਂ ਨੇ ਹਾਜ਼ਰੀ। ਹੂੰ
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਵੀ ਦੇਵਤੇ ਬੈਠੇ ਆ ਔਰ ਉਹਨਾਂ ਦਾ ਹਰ ਟਾਈਮ ਸਾਰਿਆਂ ਤੇ ਹੱਥ ਹੈ।
ਹੂੰ
ਸੋ ਮਾਤਾ ਰਾਣੀ ਏਦਾਂ ਹੀ ਸਭ ਨੂੰ ਤੁਹਾਨੂੰ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਇਸ ਤਰ੍ਹਾਂ ਹੀ ਮੇਲੇ ਮਾਤਾ ਦੇ ਲੱਗਦੇ ਰਹਿਣ, ਗੁਣਗਾਨ ਹੁੰਦਾ ਰਹੇ।
ਹੂੰ ਉਹ ਨਾਲ ਭਗਤ।
ਉਹ ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ, ਜੈਕਾਰਾ ਜੈੰਤੀ ਦੇਵੀ ਦਾ, ਬੋਲ ਸੱਚੇ ਦਰਬਾਰ ਕੀ। ਸੋ ਮਾਂ ਦੀ ਬਹੁਤ ਅਪਾਰ ਕਿਰਪਾ ਜੀ ਇਸ ਸਾਡੇ ਪਿੰਡ ਤੇ ਵੀ ਤੇ ਹੋਰ ਸਾਰੇ ਇਲਾਕੇ ਤੇ। ਤੇ ਅੱਜ ਕੁੱਕੂ ਭਗਤ ਜੀ ਦੇ ਡੇਰੇ ਦੇ ਵਿੱਚ ਇਹ ਮਾਤਾ ਜੀ ਦਾ ਜਨਮ ਦਿਨ ਮਨਾਇਆ ਗਿਆ, ਤੋਂ ਸਾਰੇ ਕਲਾਕਾਰ ਆਪਾਂ ਇਕੱਠੇ ਹੋ ਕੇ ਇੱਥੇ ਮਾਂ ਦਾ ਗੁਣਗਾਨ ਕੀਤਾ ਤੇ ਬਹੁਤ ਆਨੰਦ ਆਇਆ ਜੀ। ਤੇ ਮਾਤਾ ਰਾਣੀ ਕਿਰਪਾ ਕਰੇ, ਐਸੇ ਤਰ੍ਹਾਂ ਹੀ ਹਰ ਸਾਲ ਇਹ ਪ੍ਰੋਗਰਾਮ ਹੁੰਦੇ ਰਹਿਣ ਤੇ ਮਾਤਾ ਰਾਣੀ ਦੀ ਕਿਰਪਾ ਹਮੇਸ਼ਾ ਹੀ ਬਣੀ ਰਹੇ। ਜੈਕਾਰਾ ਜੈੰਤੀ ਦੇਵੀ ਦਾ, ਬੋਲ ਸੱਚੇ।
ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਅਮਨ ਸੋਫੀ ਜੀ। ਜੈਕਾਰਾ ਮਾਂ ਜੈਂਤੀ। ਸਾਡੇ ਸ਼ਾਦੀਪ ਜੀ, ਉਹਨਾਂ ਦਾ ਵੀ ਸਵਾਗਤ। ਵਿਨੋਦ ਜੀ,
ਸ਼ਿੰਗਾਰ ਮੈਂ ਕਰਕੇ ਤੇਰੀਆਂ ਖੁਸ਼ੀਆਂ ਰੋਜ਼ ਸਜਾਵਾਂ ਦਾਤੀਏ, ਖੁਸ਼ੀਆਂ ਰੋਜ਼
ਬਹੁਤ ਬਹੁਤ ਸ਼ੁਕਰੀਆ ਦਾ, thank you. ਬੋਲੋ ਸੱਚੇ ਦਰਬਾਰ ਕੀ।
ਮੰਦਰ ਫੁੱਲੇ ਦਾ ਛਿੜਕਾਂ ਨਾਲੇ ਮੰਦਰਾਂ ਨੂੰ ਮੈਂ ਕਾਵਾਂ ਦਾਤੀਏ, ਮੰਦਰਾਂ ਨੂੰ ਮੈਂ ਕਾਵਾਂ। ਜੋਤ ਜਗਾ ਕੇ ਕਰਾਂ ਆਰਤੀ, ਜੋਤ ਜਗਾ ਕੇ, ਜੋਤ ਜਗਾ ਕੇ ਕਰਾਂ ਆਰਤੀ, ਬਣ ਕੇ ਤਾਬੇਦਾਰ ਮਾਏ ਨੀ ਮੈਨੂੰ ਦੇ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ, ਤੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ।